ਤੁਸੀਂ ਦੇਖ ਰਹੇ ਹੋ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ। ਪਿਛਲੇ ਕੁਝ ਦਿਨਾਂ ਤੋਂ ਤੁਸੀਂ ਸੁਣ ਰਹੇ ਹੋ ਰਣਬੀਰ ਕੌਰ ਰਾਣਾ ਦਾ ਲਿਖਿਆ ਹੋਇਆ ਨਾਵਲ ਅਜੇ ਤਾਂ ਮੰਜ਼ਿਲ ਦੂਰ ਹੈ। ਅੱਜ ਤੁਸੀਂ ਇਸ ਨਾਵਲ ਦਾ ਗਿਆਰ੍ਹਵਾਂ ਭਾਗ ਸੁਣੋਗੇ। ਲੈ ਬਈ, ਦੋ ਸਾਉਣ ਨੂੰ ਸਾਡੀ ਵੀ ਮੋਰਨੀ ਨਣਦ ਉੱਡ ਜਾਊਗੀ, ਝੋਲਾ ਸਿਉਂਦੀ ਦੀਸ਼ੋ ਨੇ ਕਿਹਾ। ਭਾਬੀ, ਸਾਰਾ ਦਿਨ ਮੇਰਾ ਜਾਣਾ ਉੱਡ ਜਾਣਾ ਨਾ ਕਰਿਆ ਕਰੋ ਅੜੀਓ, ਮੇਰੇ ਤਾਂ ਹੌਲ ਪੈਂਦੇ ਐ, ਸੀਬੋ ਨੇ ਅੱਖਾਂ ਭਰ ਕੇ ਕਿਹਾ। ਸੀਬੋ, ਜੱਗ ਹੁੰਦੜੀ ਆਈ ਐ, ਤੇਰੇ ਕੱਲੀ ਨਾਲ ਤਾਂ ਨਹੀਂ ਹੋਣੀ। ਧੀਆਂ ਦੀ ਚੋਗ ਹੀ ਰੱਬ ਨੇ ਬਗਾਨੇ ਘਰੀਂ ਖਿਲਾਰੀ ਹੁੰਦੀ ਐ। ਇਹ ਵੱਖਰੀ ਗੱਲ ਹੈ ਕਿ ਸਹੁਰੇ ਮਾਣ ਨਾਲ ਰੱਖਦੇ ਐ ਕਿ ਛਿੱਤਰ ਉੱਤੇ ਟੁੱਕ ਦਿੰਦੇ ਐ। ਵਾਹਿਗੁਰੂ ਤੈਨੂੰ ਆਪਦੇ ਘਰ ਰੰਗ ਭਾਗ ਲਾਵੇ, ਪਰ ਮੇਰੇ ਵਰਗੀ ਕਿਸੇ ਦੀ ਧੀ ਨਾਲ ਨਾ ਹੋਵੇ। ਪੇਕੇ ਮੇਰੇ ਸਹੁਰੇ ਮੇਰੇ, ਪਰ ਘਰ ਮੇਰਾ ਕਿਤੇ ਨਹੀਂ। ਵਿਆਹੀ ਤਾਂ ਵਿਗੜਵੇਂ ਵੈਲੀ ਸਹੁਰੇ ਦੇ ਪੁੱਤ ਨੇ ਡਾਂਗਾਂ ਮਾਰ ਕੇ ਘਰੋਂ ਕੱਢਤੀ। ਕਿੰਨੇ ਵਾਰ ਪੰਚਾਇਤਾਂ ਇਕੱਠੀਆਂ ਹੋਈਆਂ, ਕੋਈ ਕਹਾਣੀ ਨਾ ਸਿਰੇ ਲੱਗੀ। ਹਾਰ ਕੇ ਪੇਕੀ ਆਈ ਤਾਂ ਭਰਜਾਈਆਂ ਕਹਿਣ, ਵਸ ਕੇ ਦਿਖਾਉਂਦੀ ਵੱਡੀਏ ਰਕਾਨੇ। ਰਕਾਨ ਕੀ ਕਰਦੀ, ਮੇਰੇ ਤਾਂ ਰੰਗ ਰੂਪ ਦਾ ਵੀ ਮੁੱਲ ਨਾ ਪਿਆ। ਬਸ ਮਨ ਵਿੱਚ ਇਹੀ ਧਾਰੀ ਲਈ ਕਿ ਦੂਜੀ ਵਾਰ ਨਹੀਂ ਇਹ ਕੰਮ ਕਰਨਾ। ਜੇ ਚੰਗੀਆਂ ਲਿਖੀਆਂ ਹੁੰਦੀਆਂ ਤਾਂ ਪਹਿਲੀ ਵਾਰ ਨਾਲ ਸਭ ਕੁਝ ਮਿਲ ਜਾਂਦਾ। ਗੋਦੇ ਕੀ ਤਾਰੋ ਨੇ ਲੰਮਾ ਹੌਕਾ ਭਰਿਆ ਤੇ ਗੱਲ ਫੇਰ ਜਾਰੀ ਰੱਖੀ। ਸਾਰੀਆਂ ਔਰਤਾਂ ਆਰਾਮ ਕਹਾਣੀ ਸੁਣ ਕੇ ਅਤੇ ਦੁਖੀ ਹੋਈਆਂ ਸਨ। ਕੁਝ ਗੱਲਾਂ ਦਾ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਸੀ। ਹੁਣ ਭੈਣੋ ਮੇਰੀਓ, ਬੰਸੇ ਲੰਬੜਦਾਰ ਤੇ ਚੰਦ ਫੌਜੀ ਕੇ ਦੋ ਘਰਾਂ ਦਾ ਕੰਮ ਧੰਦਾ ਕਰਦੀ ਹਾਂ। ਲੀੜੇ ਕੱਪੜੇ ਦਾ, ਰੋਟੀ ਟੁੱਕ ਦਾ ਕੋਈ ਫਿਕਰ ਨਹੀਂ। ਮਹੀਨੇ ਦੀ ਤਨਖਾਹ ਦੋਹਾਂ ਘਰਾਂ ਦੀ ਡਾਕਖਾਨੇ 'ਚ ਜਾ ਸੁੱਟਦੀ ਹਾਂ, ਪਰ ਆਪਣੇ ਘਰ ਦੇ ਹਿਰਸ ਨਹੀਂ ਜਾਂਦੀ। ਅਣਜੰਮੇ ਜਵਾਕਾਂ ਦੇ ਮੂੰਹ ਦਿਸਦੇ ਕਹਿੰਦੇ ਐ, ਇੱਕ ਕੋਠੜੀ ਹੁੰਦੀ, ਮੈਂ ਤੇ ਮੇਰਾ ਕਾਮਾ ਹੁੰਦੇ, ਹੋਰ ਕੀ ਹੁੰਦੇ। ਧੀਏ, ਤੂੰ ਮੇਰੇ ਮੂੰਹ ਦੀ ਗੱਲ ਖੋਹ ਲਈ। ਦੋ ਰੋਟੀਆਂ ਤੇ ਚਾਹ ਦੀ ਵਾਟੀ ਤਾਂ ਨਹੀਂ ਜ਼ਿੰਦਗੀ। ਸਾਰਾ ਦਿਨ ਥੱਕੀ ਟੁੱਟੀ ਆ ਕੇ ਘਰ ਡਿੱਗਦੀ ਏ। ਇੱਕ ਦੂਜੇ ਦੇ ਬੋਲਾਂ ਬਿਨਾਂ ਥਕੇਵਾਂ ਨਹੀਂ ਲਹਿੰਦਾ ਮੇਰੀਏ ਕਮਲੀਏ ਧੀਏ, ਵਿਹੜੇ ਦੀ ਵੱਡੀ ਅੰਬੋ ਨੇ ਮੱਤ ਦੇਣ ਵਾਂਗ ਕਿਹਾ। ਅੰਬੋ, ਮੈਂ ਤੇਰੀ ਗੱਲ ਸਮਝਦੀ ਆਂ, ਪਰ ਤੁਸੀਂ ਸਾਰਾ ਵਿਹੜੇ ਮੇਰੇ 'ਚ ਕੋਈ ਖੋਟ ਤਾਂ ਕੱਢੋ। ਕਿਤੇ ਚੰਗੇ ਮੰਦੇ ਥਾਂ ਖੜ੍ਹ ਕੇ ਤੁਹਾਡੀ ਹੇਠੀ ਕਰਵਾਈ ਹੋਵੇ। ਉਹ ਕਾਮਾ ਨਹੀਂ ਬਣਿਆ, ਉਹ ਕਾਮੇ ਤੋਂ ਕਸਾਈ ਬਣਿਆ ਤੇ ਮੈਨੂੰ ਮਨਜ਼ੂਰ ਨਹੀਂ ਸੀ। ਤਾਰੋ ਨੇ ਪਹਿਲੀ ਗੱਲ ਨਿਮਰਤਾ ਤੇ ਦੂਜੀ ਗੱਲ ਬਗਾਵਤ ਨਾਲ ਕਹੀ। ਐਨੇ ਨੂੰ ਸੀਬੋ ਦੀ ਮਾਂ ਬਚਨੋਂ ਦਾ ਚਾਹ ਦਾ ਡੋਲੂ ਲੈ ਕੇ ਆ ਗਈ। ਉਹ ਸਭ ਕੁਝ ਸੁਣ ਰਹੀ ਸੀ। ਮਾਹੌਲ ਉਦਾਸ ਸੀ। ਗਲਾਸਾਂ ਵਿੱਚ ਚਾਹ ਪਾ ਕੇ ਫੜਾਉਂਦਿਆਂ ਸਭ ਨੂੰ ਕਹਿਣ ਲੱਗੀ, ਐਂ ਕਰਿਆ ਕਰੋ, ਵਿੱਚ ਦੀ ਦੋ ਚਾਰ ਬੋਲ ਗੀਤਾਂ ਦੇ ਵੀ ਕੱਢ ਲਿਆ ਕਰੋ, ਪਤਾ ਤਾਂ ਲੱਗੇ ਬਈ ਵਿਆਹ ਵਾਲੇ ਘਰ ਰੌਣਕਾਂ ਆਈਆਂ ਬੈਠੀਆਂ ਨੇ। ਮੇਰੇ ਕਿਹੜਾ ਦੋ ਚਾਰ ਜਵਾਕ ਐ, ਆਹ ਇੱਕ ਟੰਗ ਐ, ਪੂਰੇ ਗਿਆਰਾਂ ਦਿਨ ਗੀਤ ਗਾਵਾਂਗੀਆਂ। ਨਾਲੇ ਪੁੱਤ ਤਾਰੋ, ਹੌਸਲਾ ਰੱਖ, ਤੇਰੀ ਭੂਆ ਕਰਤਾਰੋ ਦਾ ਪੂਰਾ ਜ਼ੋਰ ਲਾਇਆ ਵਿਆ ਤੇਰੀ ਖਾਤਰ। ਮੈਂ ਦੱਸਣਾ ਤਾਂ ਨਹੀਂ ਸੀ, ਪਰ ਤੇਰੀ ਉਦਾਸੀ ਵੇਖ ਕੇ ਦੱਸਣਾ ਪਿਆ। ਐਵੇਂ ਨਾ ਅੱਖਾਂ ਭਰਿਆ ਕਰ।
ਉਹਦੇ ਡੁੱਬੜੇ ਦੇ ਮਾੜੇ ਕਰਮ, ਜਿਹੜਾ ਤੈਨੂੰ ਘਰੋਂ ਧੱਕਾ ਦੇ ਬੈਠਾ। ਬਚਨੋ ਨੇ ਮਸਾਂ ਮਾਹੌਲ ਨੂੰ ਆਸ਼ਾਵਾਦੀ ਬਣਾਇਆ। ਚਾਹ ਪੀ ਕੇ ਸੱਚਮੁੱਚ ਹੀ ਦੋ ਦੋ ਵਾਰੀ ਗੀਤ ਸੁਹਾਗ ਚੱਲ ਪਏ। ਮੋਰਾਂ ਨੇ ਪੈਲਾਂ ਪਾ ਲਈਆਂ ਕਣਕ ਛੋਲਿਆਂ ਦੇ ਗੀਤ। ਗੀਤ ਜਜ਼ਬਿਆਂ ਦੀ ਧੜਕਣ ਹੁੰਦੇ ਹਨ। ਗੀਤ ਪਿਆਰ ਦੀ ਮਹਿਕ ਹੁੰਦੇ ਹਨ। ਗੀਤ ਤਾਂ ਪੁੱਗਣ ਦਾ ਸਿਧਾਂਤ ਹੁੰਦੇ ਹਨ। ਗੀਤ ਰੂਹ ਨੂੰ ਨਸ਼ਿਆ ਦਿੰਦੇ ਹਨ। ਗੀਤ ਸਿਆਣਪ, ਸੰਜਮ ਤੇ ਸੱਭਿਆਚਾਰ ਦਾ ਖਜ਼ਾਨਾ ਹੁੰਦੇ ਹਨ। ਗੀਤ ਹੋਣੀਆਂ ਤੇ ਅਣਹੋਣੀਆਂ ਦਾ ਦੁਰਲੱਭ ਖਜ਼ਾਨਾ ਹੁੰਦੇ ਹਨ। ਗੀਤਾਂ ਵਿੱਚ ਵਸਲ, ਗਮ ਦਾ ਦਰਦ ਤੇ ਵਿਸਮਾਦ ਰਸ ਪਰੋਇਆ ਹੁੰਦਾ ਹੈ। ਕੋਠਾ ਕਿਉਂ ਨਿਵਿਆ, ਧਰਮੀ ਕਿਉਂ ਨਿਵਿਆ। ਇਸ ਸੁਹਾਗ ਨੂੰ ਪੂਰੋ ਤੇ ਛਿੰਦੋ ਨੇ ਇਉਂ ਗਾਇਆ ਜਿਵੇਂ ਪੱਛੋਂ ਦੀ ਪੌਣ ਤੇ ਪੁਰੇ ਦੀ ਰਿਮਝਿਮ ਹੋਵੇ। ਪੇਕਿਆਂ ਦੇ ਮੋਹ ਨਾਲ ਭਿੱਜੇ ਬੋਲ ਜਦੋਂ ਕਰੁਣਾਮਈ ਹੇਕ ਨਾਲ ਲੱਥ-ਪੱਥ ਹੋ ਕੇ ਗਲੇ ਵਿੱਚੋਂ ਨਿਕਲੇ ਤਾਂ ਅਮਰ ਬਣ ਕੇ ਫਿਜ਼ਾ ਵਿੱਚ ਗੂੰਜਣ ਲੱਗ ਪਏ। ਮਾਂ ਬੋਲੀ ਵਿੱਚ ਗਾਏ ਗੀਤ ਮੂੰਹ ਦਰ ਮੂੰਹ ਤੁਰੇ ਜਾ ਰਹੇ ਸਨ। ਇਹਨਾਂ ਗੀਤਾਂ ਦੇ ਗੀਤਕਾਰਾਂ ਦੇ ਨਾਵਾਂ ਦਾ ਕੋਈ ਪਤਾ ਨਹੀਂ ਹੈ, ਪਰ ਸਮੇਂ-ਸਮੇਂ ਵਿੱਚ ਜੋ ਲਫ਼ਜ਼ ਵਾਗੀ ਹੋ ਕੇ ਕਹੇ ਉਹ ਗੀਤ ਬਣ ਗਏ। ਗੀਤ ਗਾਏ ਹੀ ਇਸ ਲਈ ਜਾਂਦੇ ਹਨ ਕਿ ਵਿਆਹ ਵਾਲਾ ਲੜਕਾ ਲੜਕੀ ਦੇ ਮਨ ਅੰਦਰ ਗ੍ਰਹਿਸਤੀ ਨੂੰ ਸਮਰਪਿਤ ਹੋ ਜਾਣ ਦਾ ਵਲਵਲਾ ਆਪਣੇ ਅੰਦਰ ਪੈਦਾ ਹੁੰਦਾ ਮਹਿਸੂਸ ਹੁੰਦਾ ਹੈ ਤੇ ਇਉਂ ਹੀ ਦੁਨੀਆਂਦਾਰੀ ਚੱਲਦੀ ਹੈ। ਕੱਲ੍ਹ ਨੂੰ ਕੋਈ ਜੀਜੇ ਸਾਲੀ ਦਾ, ਦਿਓਰ ਭਰਜਾਈ ਦਾ ਗਾਵਾਂਗੀਆਂ ਅੜੀਓ। ਹੁਣ ਯਾਦ ਕਰ ਲਈਏ, ਫਿਰ ਔੜਦੇ ਜਿਹੇ ਨਹੀਂ ਹੁੰਦੇ। ਜੀਤ ਨੇ ਕਿਹਾ। ਭੂਆ, ਮੇਰੇ ਕੋਲ ਗੀਤਾਂ ਵਾਲੀ ਕਾਪੀ ਭਰੀ ਐ, ਬੇਫ਼ਿਕਰ ਰਹਿ। ਜੀਤ ਦੀ ਭਤੀਜੀ ਰਿੰਪੀ, ਜੋ ਅੱਠਵੀਂ ਵਿੱਚ ਪੜ੍ਹਦੀ ਹੈ, ਨੇ ਕਿਹਾ। ਦੀਸ਼ੋ ਭਾਬੀ, ਚੱਕ ਮਸ਼ੀਨ, ਹੁਣ ਕੱਖਾਂ ਨੂੰ ਚੱਲੀਏ, ਛਿੰਦੋ ਨੇ ਕਿਹਾ। ਤਾਰੋ, ਧੰਨੋ, ਦੀਸੋ ਸਭ ਖੜ੍ਹੀਆਂ ਹੋ ਗਈਆਂ। ਔਰਤਾਂ ਦੇ ਝੁੰਡ ਵਿੱਚ ਅਨੋਖੀ ਸ਼ਕਤੀ ਹੁੰਦੀ ਹੈ। ਔਰਤ ਧਰਤੀ ਦੀ ਇੱਜ਼ਤ ਹੈ। ਔਰਤ ਆਪਣੇ ਆਪ ਵਿੱਚ ਸੰਜਮ ਦਾ ਨਾਮ ਹੈ। ਹਰ ਸਿਆਣੀ ਤੇ ਸਮਝਦਾਰ ਔਰਤ ਨੂੰ ਹਰ ਰੋਜ਼ ਕੰਮ ਕਰਨ ਲਈ ਨਹੀਂ ਕਿਹਾ ਜਾਂਦਾ। ਉਹ ਤਾਂ ਨਿੱਤ ਪ੍ਰਤੀ ਦੀ ਜ਼ਿੰਦਗੀ ਦੀ ਪੰਜਾਲੀ ਹੇਠ ਆਪ ਹੀ ਕੰਨਾਂ ਦੇ ਦਿੰਦੀ ਹੈ। ਔਰਤ ਕੁਦਰਤ ਦਾ ਸ਼ਾਹਕਾਰ ਨਮੂਨਾ ਹੈ। ਕੁਦਰਤ ਦਾ ਆਪਣੇ ਆਪ ਲਿਖਿਆ ਗੀਤ ਹੈ। ਇਸਤਰੀ ਕਰਕੇ ਹੀ ਇਤਿਹਾਸ ਧੜਕਦਾ ਹੈ। ਔਰਤ ਇੱਕ ਅਜਿਹਾ ਫੁੱਲ ਹੈ ਜੋ ਟਹਿਕਦਾ, ਮਹਿਕਦਾ ਤੇ ਖੁਸ਼ਬੂਆਂ ਖਲੇਰਦਾ ਹੈ। ਹੁਣ ਛਿੰਦੋ, ਨਿਹਾਲੋ, ਦੀਸ਼ੋ, ਤਾਰੋ ਤੇ ਜੀਤੋ ਸਭ ਨੇ ਪੱਲੀਆਂ ਤੇ ਰੰਬੇ ਲਏ ਤੇ ਕੱਖਾਂ ਨੂੰ ਤੁਰ ਪਈਆਂ। ਕੁੜੇ, ਕਹਿੰਦੇ ਐ ਸੀਬੋ ਦਾ ਅੱਧਾ ਵਿਆਹ ਤਾਂ ਉਹਦੇ ਨਾਨਕੇ ਹੀ ਕਰ ਜਾਣਗੇ। ਛਿੰਦੋ ਨੇ ਸੀਬੋ ਦੇ ਤਕੜੇ ਨਾਨਕਿਆਂ ਨੂੰ ਜਿਤਾਉਂਦਿਆਂ ਕਿਹਾ। ਫੇਰ ਕੀ ਹੋਇਆ ਹੈ ਵੀ ਕਲ ਹੈ ਵੀ ਕੱਲੀ, ਕਿਹੜਾ ਹੋਰ ਸ਼ੱਕ ਭਰਨੀ ਐ? ਤੁਹਾਡੇ ਤਾਂ ਸਕੇ ਭੈਣ ਭਰਾ ਹੀ ਨਿਰੇ ਐ। ਜੀਤੋ ਪੰਜਾਂ ਭੈਣਾਂ ਭਰਾਵਾਂ ਵਿੱਚੋਂ ਸਭ ਤੋਂ ਛੋਟੀ ਸੀ। ਉਸ ਨੂੰ ਅਹਿਸਾਸ ਹੋ ਰਿਹਾ ਸੀ ਕਿ ਨਿਆਣੇ ਬਹੁਤ ਹੀ ਚਾਹੀਦੇ। ਸਾਰੀਆਂ ਨੇ ਕੱਖ ਖੋਤ ਕੇ ਪੰਡਾਂ ਬੰਨ੍ਹ ਲਈਆਂ ਸਨ ਤੇ ਬੰਸੋ ਕੇ ਬੋਰ ਤੇ ਪਾਣੀ ਪੀਤਾ। ਮੂੰਹ ਹੱਥ ਧੋ ਕੇ ਕੋਈ ਬਾਲਣ ਨੂੰ ਹੋ ਗਈਆਂ। ਖੇਤਾਂ ਵਿੱਚੋਂ ਗੁਆਰੇ ਦੀਆਂ ਫਲੀਆਂ ਤੇ ਕੱਦੂ ਭਾਲਣ ਤੁਰ ਪਈ।
ਢਿੱਡ ਤਾਂ ਸਦਾ ਬੰਦੇ ਦੇ ਨਾਲ ਰਹਿੰਦਾ ਹੈ। ਚਾਰ ਉਂਗਲਾਂ ਦਾ ਟੋਆ ਭਰਨ 'ਚ ਹੀ ਨਹੀਂ ਆਉਂਦਾ। ਰੱਬ ਨੇ ਇਹ ਵੀ ਕੀ ਚੀਜ਼ ਬਣਾਈ ਹੈ। ਧਰਤੀ ਦੀ ਕੁੱਖ ਵਿੱਚ ਮਨੁੱਖ ਲਈ ਭੋਜਨ, ਪਾਣੀ, ਫਲ, ਸਬਜ਼ੀਆਂ ਤੇ ਖਣਿਜ ਭੰਡਾਰ ਮੌਜੂਦ ਹਨ। ਧਰਤੀ ਕੁਦਰਤ ਦੀ ਮਹਾਨ ਕਿਰਤ ਹੈ। ਇਹ ਤਾਂ ਕਾਇਨਾਤ ਦੀ ਸੁਚੱਜੜੀ ਕਵਿਤਾ ਹੈ। ਧਰਤੀ ਪਿਆਰੀ ਤੇ ਪੂਜਨੀਕ ਇਸ ਕਰਕੇ ਹੈ, ਜਿੰਨੀ ਵਾਰੀ ਬੀਜੀ ਓਨੀ ਹੀ ਫਲੀ ਫੁੱਲੀ। ਸਾਰੀਆਂ ਨੇ ਹੁਣ ਤੁਰਨਾ ਠੀਕ ਸਮਝਿਆ। ਆਜੋ ਹੁਣ ਚੱਲੀਏ। ਸਾਰੇ ਖਿੰਡੇ ਵੱਗ ਨੂੰ ਇਕੱਠਾ ਕਰਦੀਆਂ ਚਾਚੀ ਨਿਹਾਲੋ ਨੇ ਕਿਹਾ। ਜਾਵੋਗੀਆਂ ਕਿਵੇਂ? ਪਹਿਲਾਂ ਦੱਸੋ ਸਾਡੇ ਖੇਤ ਚੋਂ ਕੀ ਕੁਝ ਲਿਆ? ਭੈੜੀ ਜਿਹੀ ਝਾਕਣੀ ਵਾਲੇ ਗੇਂਦੇ ਨੇ ਰੋਹਬ ਨਾਲ ਕਿਹਾ। ਤਰ ਜਾ ਗੇਂਦਿਆ, ਤੁਰ ਜਾ ਇਸ ਢਾਣੀ ਕੋਲੋਂ, ਆਪ ਦਾ ਘਰ ਸਾਂਭ, ਖੇਤ ਤਾਂ ਸਾਡੇ ਵਰਗੇ ਸੀਰੀਆਂ ਮਾਝੀਆਂ ਦੇ ਸਾਂਭੇ ਹੀ ਰਹਿੰਦੇ ਐ। ਤੁਸੀਂ ਤਾਂ ਸਰ੍ਹਾਣੇ ਥੱਲੇ ਬਾਂਹ ਧਰ ਕੇ ਸੌਂ ਜਾਂਦੇ ਹੋ। ਬੰਦੇ ਤਾਂ ਸਾਡੇ ਹੀ ਸੱਪਾਂ ਦੀਆਂ ਸਿਰੀਆਂ ਮਿੱਧਦੇ ਐ ਤੇ ਫਿਰ ਕੱਖ ਬਾਲਣ ਤੇ ਦਾਲ ਭਾਜੀ ਅਸੀਂ ਕਿੱਥੋਂ ਲਿਆਈਏ? ਦੇ ਜਵਾਬ। ਨਿਹਾਲੋ ਨੂੰ ਉਹਨਾਂ ਦੇ ਘਰ ਦਾ ਸਾਰਾ ਭੇਤ ਸੀ, ਕਿਉਂਕਿ ਨਿਹਾਲੋ ਦਾ ਘਰ ਵਾਲਾ ਰੁਲਦੂ ਕਈ ਸਾਲ ਉਹਨਾਂ ਦੇ ਸੀਰੀ ਰਿਹਾ ਸੀ। ਚਾਚੀ, ਪਹਿਲਾਂ ਦੱਸ ਮੇਰੇ ਘਰ ਨੂੰ ਕੀ ਹੋਇਆ? ਗੇਂਦਿਆ, ਐਡੀਆਂ ਮੇਰਾਂ ਵਾਲਾ ਤੂੰ, ਪਿਓ ਤਾਂ ਤੇਰਾ ਮਰ ਗਿਆ ਤੇ ਤੇਰਾ ਭਰਾ ਸ਼ਰੀਕ ਨੇ ਤੈਨੂੰ ਬਰਾਬਰ ਨਾ ਕੀਤਾ, ਆ ਫਿਰਦਾ ਵੱਟਾਂ ਉੱਤੇ ਠੇਡੇ ਖਾਂਦਾ। ਸਾਊ, ਮੈਂ ਜਿਹੜੀ ਗੱਲ ਦੀ ਤੈਨੂੰ ਠੋਕਰ ਮਾਰੀ ਐ, ਕੀ ਉਹ ਤੇਰੀ ਸਮਝ 'ਚ ਆ ਜਾਵੇ ਤੇ ਤੂੰ ਘਰ ਵਸਦਾ ਕਰ ਲਵੇਂ। ਚਾਚੀ ਨੇ ਦੁਪੱਟੇ ਨਾਲੋਂ ਅਲੇਹਾ ਲਾਹੁੰਦਿਆਂ ਕਿਹਾ। ਚਾਚੀ, ਭਰਾ ਵੀ ਆਪਦਾ, ਪਰਿਵਾਰ ਸਾਡਾ ਇਕੱਠਾ, ਤੈਨੂੰ ਪਤਾ ਨਹੀਂ ਕੀ ਫਿਕਰ ਪੈ ਗਿਆ? ਗੇਂਦੇ ਨੇ ਢੈਲਾ ਜਿਹਾ ਹੁੰਦਿਆਂ ਕਿਹਾ। ਨਿੱਕੇ ਹੁੰਦੇ ਨੂੰ ਤੈਨੂੰ ਬਥੇਰਾ ਖਿਡਾਇਆ, ਤਾਂ ਹੀ ਤਾਂ ਤੇਰਾ ਤਿਉ ਆਉਂਦਾ, ਪਰ ਤੁਸੀਂ ਚਾਰ ਸਿਆੜ ਦੇ ਮਾਲਕ ਗਰੀਬ ਰੁਤਬੇ ਦੀ ਬਿੰਦ 'ਚ ਛੋਤ ਲਾਹ ਦਿੰਦੇ ਹੋ। ਚਾਚੀ, ਰੱਬ ਨੇ ਸਾਡੇ ਦਿਮਾਗ 'ਚ ਪਤਾ ਨਹੀਂ ਕੀ ਕੀ ਭਰਿਆ। ਲੰਘ ਜੇ ਤਾਂ ਹਾਥੀ ਲੰਘ ਜੇ, ਪਰ ਕਈ ਵਾਰੀ ਕੀੜੀ ਵੀ ਨਹੀਂ ਲੰਘਣ ਦੇਈਦੀ। ਰੱਬ ਨੇ ਸਹੁਰੇ ਨੇ ਕਿਸਾਨ ਦੀ ਕਸਬ ਹੀ ਪਤਾ ਨਹੀਂ ਕਿਹੋ ਜਿਹੀ ਬਣਾਈ ਹੈ। ਸੱਚ, ਸੰਧੂਰੇ ਚਾਚੇ ਦੀ ਕੁੜੀ ਦਾ ਵਿਆਹ ਬੰਨ੍ਹਤਾ, ਦੋ ਚਾਰ ਦਿਨ ਪਹਿਲਾਂ ਦੱਸ ਦਿਓ, ਜੋ ਸਾਰਾ ਸਰਿਆ ਤਿਲ ਫੁੱਲ ਦੇਵਾਂਗਾ। ਗੇਂਦਾ ਉਹੀ ਪਾਣੀ 'ਚ ਬਹਿ ਗਿਆ, ਜਾਂ ਸ਼ਾਇਦ ਨਿਹਾਲੋ ਨੇ ਉਹਦੀ ਦੁਖਦੀ ਰਗ ਨੂੰ ਛੇੜ ਦਿੱਤਾ ਸੀ। ਬੱਲੇ ਨੇ ਚਾਚੀ ਤੇਰੇ, ਜੱਟ ਮੰਨੇ ਤਾਂ ਸਿੱਖ ਬਣਾ ਕੇ ਤੋਰ ਦਿੱਤਾ। ਛਿੰਦੋ ਨੇ ਚਾਚੀ ਨੂੰ ਸ਼ਾਬਾਸ਼ ਦੇਣ ਵਾਂਗ ਕਿਹਾ। ਨੀ ਭੈੜੀਏ, ਛੜੇ ਬੰਦੇ ਨੂੰ ਤਮਾ ਵੱਧ ਹੁੰਦੀ ਐ, ਇਹ ਵੀ ਕੀ ਕਰੇ? ਦਵਾ ਦਵ ਪੈਰ ਚੁੱਕੋ, ਘਰੇ ਅੰਨ ਪਾਣੀ ਵੀ ਕਰਨਾ। ਕੱਖ ਦੀਆਂ ਪੰਡਾਂ ਘਰੋਂ ਘਰੀ ਲਿਆ ਸੁੱਟੀਆਂ। ਕਿਸੇ ਨੇ ਮੱਝ ਤੇ ਕਿਸੇ ਨੇ ਗਾਂ ਦੀ ਖੁਰਲੀ ਵਿੱਚ ਝਾੜ ਕੇ ਕੱਖ ਪਾ ਦਿੱਤੇ। ਛਿੰਦੋ ਜਿਹੜਾ ਗੁੜ ਭਿਉਂ ਕੇ ਗਈ ਸੀ, ਉਹਦੇ ਵਿੱਚ ਕੋਰੇ ਘੜੇ ਦਾ ਪਾਣੀ ਪਾ ਰਲਾ ਲਿਆ। ਸਾਰੇ ਟੱਬਰ ਦੇ ਜੀਆਂ ਨੂੰ ਬਾਟੀ-ਬਾਟੀ ਪਿਆ ਦਿੱਤੀ। ਅਕਲਦਾਨ ਹੋਈ ਛਿੰਦੋ ਗੁੜ ਦਾ ਸ਼ਰਬਤ ਪੀ ਕੇ ਤਰੋ-ਤਾਜ਼ਾ ਹੋ ਗਈ। ਗੁੜ ਤੇ ਪਾਣੀ ਦੀ ਠੰਡੀ ਤਾਸੀਰ ਨੇ ਭੁੱਬਲ ਹੋਏ ਚਿਹਰੇ ਨੂੰ ਟਹਿਕਣ ਲਾ ਦਿੱਤਾ। ਖੂਹੀ ਵਾਲੇ ਵਿਹੜੇ ਵਿੱਚ ਵੀ ਗਰੀਬ ਹੈ, ਪਰ ਦਸਾਂ ਨੌਹਾਂ ਦੀ ਕਮਾਈ ਦੀਆਂ ਫਿਰ ਵੀ ਬਰਕਤਾਂ ਹਨ। ਜੌਆਂ ਦੇ ਚੁੱਕ ਕੇ ਲਿਆਂਦੇ ਸਿੱਟਿਆਂ ਚੋਂ ਜੌਂ ਕੱਢ ਕੇ, ਜੌਂ ਭੁੰਨ ਕੇ, ਪੀਹ ਕੇ ਸੱਤੂ ਬਣਾ ਲੈਂਦੀਆਂ ਨੇ। ਇੱਕ ਦੂਜੇ ਨੂੰ ਵੱਖ-ਵੱਖ ਵੇਖ-ਵੇਖ ਕੇ ਗੁੜ ਭਿਉਂਤਾ ਤੇ ਸੱਤੂ ਵਿੱਚ ਪਾ ਲਏ, ਜੋ ਕਿ ਰੋਟੀ ਨੂੰ ਵੀ ਠੱਲ੍ਹ ਪੈ ਜਾਂਦੀ ਹੈ। ਨਿਹਾਲੋ ਨੇ ਸਾਰਿਆਂ ਨੂੰ ਇਹ ਕਰਨ ਲਾ ਦਿੱਤਾ। ਐਤਵਾਰ ਦਾ ਦਿਨ ਸੀ। ਕਾਲਜ ਵਿੱਚ ਤਾਂ ਸ਼ਾਇਦ ਕੋਈ ਰਾਜ ਦੇ ਬਹੁਤ ਨੇੜੇ ਹੋਵੇ, ਪਰ ਪਿੰਡ ਵਿੱਚ ਸ਼ਾਇਦ ਇੰਨਾ ਨੇੜੇ ਕੋਈ ਹੋਰ ਨਹੀਂ ਜਿਹਦੇ ਮੂਹਰੇ ਦਿਲ ਖੋਲ੍ਹ ਕੇ ਧਰ ਦੇਵੇ। ਹਾਂ, ਪਰ ਰੁਪਿੰਦਰ ਆਈ ਹੈ। ਵਰਾਂਡੇ ਵਿੱਚ ਬੇਜੀ ਕੋਲ ਬੈਠ ਕੇ ਪੱਖੀ ਝੱਲ ਰਹੇ ਹਨ। ਰਾਜ ਨੂੰ ਤਾਂ ਐਂ ਸੀ ਕਿ ਮੇਰਾ ਦਰਦ ਮੇਰੇ ਤੱਕ ਹੀ ਸੀਮਤ ਰਹੇ। ਬੇਬੇ ਤੇ ਹਰਬੰਸ ਹੋਰੀਂ ਜਗਿਆਈ ਚੰਗਿਆੜੀ ਨੂੰ ਥਾਂਏਂ ਬੁਝਾ ਕੇ ਚੁੱਪ ਹੋ ਗਏ ਸਨ। ਮਾਂ ਦੇ ਕੋਲ ਆ ਕੇ ਰਾਜ ਬੈਠ ਗਿਆ। ਰੂਪ ਨੇ ਵੀਰ ਨੂੰ ਨਿੰਬੂ ਪਾਣੀ ਦਾ ਗਲਾਸ ਫੜਾਇਆ। ਬੇਜੀ, ਰਾਜ ਨੇ ਹੌਲੀ ਜਿਹੀ ਕਿਹਾ। ਹਾਂ ਰਾਜ, ਮਾਂ ਨੇ ਕਿਹਾ। ਅੱਜ ਬਾਪੂ ਜੀ ਇੰਨਾ ਯਾਦ ਆ ਰਹੇ ਹਨ ਕਿ ਜੀ ਕਰਦਾ ਭੁੱਬਾਂ ਮਾਰ ਕੇ ਰੋਵਾਂ, ਰਾਜ ਨੇ ਰੋਣ ਹਾਕੀ ਆਵਾਜ਼ ਵਿੱਚ ਕਿਹਾ। ਕੀ ਗੱਲ ਹੋ ਗਈ ਅੱਜ? ਮੈਨੂੰ ਤਾਂ ਆਪ ਨਹੀਂ ਪਤਾ। ਇੰਨਾ ਕਹਿ ਕੇ ਦੇਵ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਹਰਬੰਸ ਤੇ ਕੁਲਵੰਤ ਵੀ ਭੱਜ ਕੇ ਕੋਲ ਆ ਗਏ। ਹਰਬੰਸ ਨੇ ਰਾਜ ਨੂੰ ਬੁੱਕਲ ਵਿੱਚ ਲੈ ਲਿਆ। ਗੱਲ ਤਾਂ ਦੱਸ, ਕੀ ਹੋਈ ਐ? ਹਰਬੰਸ ਨੂੰ ਅੰਦਰ ਖਾਤੇ ਦਾ ਪਤਾ ਸੀ ਕਿ ਜ਼ਰੂਰ ਗੱਲ ਤਾਂ ਪੂਨਮ ਨਾਲ ਹੀ ਸੰਬੰਧਿਤ ਹੈ। ਰਾਜ ਚੁੱਪ ਹੋ ਗਿਆ। ਫੇਰ ਤਾਂ ਵੀ ਕੁਛ ਪਤਾ ਤਾਂ ਲੱਗੇ, ਕੁਲਵੰਤ ਨੇ ਕਿਹਾ। ਇਹਨੂੰ ਪੁੱਤ ਅੰਦਰ ਲੈ ਜਾਵੋ, ਤੁਸੀਂ ਦੋਵੇਂ ਵੱਡੇ ਹੋ, ਇਹਨੂੰ ਤਕਲੀਫ਼ ਪੁੱਛੋ, ਬੇਜੀ ਦਾ ਹੁਕਮ ਸੀ। ਰਾਜ ਨੇ ਬੋਲਣਾ ਤਾਂ ਕੀ ਸੀ, ਸਗੋਂ ਬੇਜੀ ਨੂੰ ਘੁੱਟ ਕੇ ਜੱਫੀ ਪਾ ਲਈ ਅਤੇ ਜ਼ਾਰੋ-ਜ਼ਾਰ ਰੋ ਰਿਹਾ ਸੀ। ਲੱਗਦਾ ਸੀ ਕਿ ਇਹ ਤਾਂ ਅੱਜ ਪਿਘਲ ਜਾਵੇਗਾ। ਕੰਤ ਆਪਣੇ ਬੈੱਡਰੂਮ ਵਿੱਚ ਰਾਜ ਨੂੰ ਲੈ ਗਿਆ। ਹੁਣ ਤਿੰਨੇ ਭਰਾ ਬੈਠ ਗਏ। ਰਾਜ, ਤੂੰ ਐਂ ਦੱਸ, ਬਾਪੂ ਜੀ ਅੱਜ ਤੈਨੂੰ ਕਿਉਂ ਇੰਨਾ ਯਾਦ ਆਏ? ਅਸੀਂ ਤੈਨੂੰ ਕਿਹੜੀ ਗੱਲ ਤੋਂ ਪਿਛਾਂਹ ਰੱਖਿਆ? ਆਪਾਂ ਜਿੰਨੀ ਵੀ ਜ਼ਮੀਨ ਬੈ ਲਈ ਹੈ, ਤਿੰਨਾਂ ਦੇ ਨਾਂ ਹੈ। ਜੇ ਬਠਿੰਡੇ ਪਲਾਟ ਲਏ ਤਾਂ ਲਏ ਨੇ, ਚਾਰ ਲਏ ਨੇ, ਰੂਪ ਦੇ ਦਾ ਨਾਂ ਵੀ ਲਿਆ ਹੈ। ਆਪਾਂ ਤਾਂ ਛੋਟੇ ਵੀਰ, ਸਾਡਾ ਕਸੂਰ ਤਾਂ ਦੱਸ, ਹਰਬੰਸ ਨੇ ਬੜੀ ਆਜਜ਼ੀ ਤੇ ਤਹੱਮਲ ਨਾਲ ਕਿਹਾ। ਧਾਰੋ ਧਾਰ ਵਗ ਰਹੀ ਨੈਣਾਂ ਦੀ ਨਦੀ ਨੂੰ ਕੌਣ ਰੋਕੇ, ਕੌਣ ਠੱਲ੍ਹ ਪਾਵੇ? ਮਨ ਦੇ ਵਹਿਣ ਜੋ ਨੈਣਾਂ ਵਿੱਚੋਂ ਵਗ ਰਿਹਾ ਹੈ, ਇਹਨੂੰ ਰੋ ਲੈਣ ਦੇ, ਇਹ ਰੌਣਾ ਹੋ ਕੇ ਹੌਲਾ ਹੋ ਜੂ, ਕੁਲਵੰਤ ਨੇ ਬੇਵਾਹ ਹੋ ਕੇ ਕਿਹਾ। ਕਿੰਨਾ ਚਿਰ ਹੀ ਰੋਣ ਧੋਣ ਤੋਂ ਬਾਅਦ ਰਾਜ ਸ਼ਾਂਤ ਹੋ ਗਿਆ ਸੀ। ਬੇਜੀ, ਰੂਪ, ਅਜਮੇਰ ਤੇ ਮੇਲੋ ਨੇ ਪਤਾ ਨਹੀਂ ਆਪਣੇ ਹੰਝੂ ਕਿਵੇਂ ਡੱਕੇ ਹੋਏ ਸਨ, ਫੇਰ ਵੀ ਸਿਆਣੀਆਂ ਹੀ ਰਹੀਆਂ। ਹਰਬੰਸ ਬਾਈ, ਤੂੰ ਆਪਣੇ ਕਮਰੇ 'ਚ ਚਲਾ ਜਾ, ਮੈਂ ਕੁਲਵੰਤ ਨਾਲ ਗੱਲ ਸ਼ੇਅਰ ਕਰਾਂਗਾ, ਇੰਨਾ ਕੁ ਹੌਸਲਾ ਕਰਕੇ ਰਾਜ ਨੇ ਕਿਹਾ। ਉਹ ਹਰਬੰਸ ਦੇ ਮੂਹਰੇ ਕਦੇ ਨਹੀਂ ਸੀ ਬੋਲਦਾ, ਉਹਦੀ ਝੇਪ ਹੀ ਬਹੁਤ ਮੰਨਦਾ ਸੀ। ਲੈ ਠੀਕ ਹੈ ਛੋਟਿਆ, ਤੂੰ ਕੁਲਵੰਤ ਨਾਲ ਗੱਲ ਕਰ ਲੈ, ਪਰ ਮੈਂ ਤੈਥੋਂ ਬਾਹਰ ਨਹੀਂ ਹਾਂ। ਐਵੇਂ ਨਹੀਂ ਜੀ ਥੋੜ੍ਹਾ ਕਰੀਦਾ, ਬਹਾਦਰ ਬਣੀਦਾ ਹੈ, ਹਰਬੰਸ ਨੇ ਪੂਰੇ ਹੌਸਲੇ ਨਾਲ ਕਿਹਾ। ਹਰਬੰਸ ਆਪਣੇ ਕਮਰੇ ਵਿੱਚ ਚਲਿਆ ਗਿਆ। ਅਜਮੇਰ ਵੀ ਉਹਦੇ ਕੋਲ ਚਲੀ। ਬੇਜੀ ਤੇ ਮੇਲੋ ਦੋਵੇਂ ਇਕੱਠੀਆਂ ਰਹੀਆਂ। ਰਸੋਈ 'ਚ ਰੂਪ ਜਾ ਕੇ ਭਾਂਡੇ ਮਾਂਜਣ ਲੱਗ ਪਈ। ਦੇਖ ਲੈ ਬੀਜੀ, ਗੱਲ ਪੂਨਮ ਵਾਲੀ ਹੀ ਹੈ, ਮੇਲੋ ਨੇ ਕਿਹਾ। ਕੰਨ ਲਾ ਕੇ ਸੁਣ ਕੀ ਕਹਿੰਦਾ, ਹੁਣ ਬੋਲਦਾ ਕੁਛ? ਬੇਜੀ ਨੇ ਕਿਹਾ। ਬਾਈ, ਮੇਰੇ ਮਨ ਨੇ ਪਤਾ ਨਹੀਂ ਕਿਹੜੇ ਵੇਲੇ ਪੂਨਮ ਨੂੰ ਆਪਣੀ ਜੀਵਨ ਸਾਥਣ ਬਣਾਉਣ ਦੀ ਹਾਮੀ ਭਰ ਲਈ, ਪਰ ਹੁਣ ਮੈਂ ਜਿੱਤੀ ਬਾਜੀ ਹਾਰ ਗਿਆ ਹਾਂ। ਸਮਾਜਿਕ ਮਜਬੂਰੀ ਰੁਕਾਵਟ ਬਣ ਗਈ ਹੈ, ਰਾਜ ਨੇ ਗਲਾ ਸਾਫ਼ ਕਰਕੇ ਬੋਲਦਿਆਂ ਕਿਹਾ। ਕਦੋਂ ਤੂੰ ਫੈਸਲਾ ਕੀਤਾ? ਕਦੋਂ ਤੇਰੇ ਰਾਹਾਂ ਵਿੱਚ ਮਜਬੂਰੀ ਵੀ ਆ ਗਈ? ਸਾਨੂੰ ਤਾਂ ਪਤਾ ਵੀ ਨਹੀਂ। ਬਾਈ, ਇਹ ਦਿਲ ਦਾ ਫੈਸਲਾ ਹੈ, ਮੈਂ ਕੌਣ ਹੁੰਦਾ? ਰਾਜ ਨੇ ਬੇਵਸੀ ਨਾਲ ਕਿਹਾ। ਹੱਲ ਜੇ ਕੋਈ ਹੋਰ ਕੋਸ਼ਿਸ਼ ਕਰ ਸਕਦੇ ਹਾਂ ਤਾਂ ਕਰੀਏ। ਨਾਲੇ ਯਾਰ, ਰੂਪ ਕੀ ਸੋਚੂਗੀ? ਜੇ ਉਹਨੇ ਕੱਲ੍ਹ ਕੋਈ ਊਧਲ ਮੂਲ ਖੜ੍ਹਾ ਕਰ ਦਿੱਤਾ ਤਾਂ ਫੇਰ? ਕੁਲਵੰਤ ਇਸ ਗੱਲ ਤੋਂ ਬਚਣਾ ਚਾਹੁੰਦਾ ਸੀ। ਹਾਲੇ ਤਾਂ ਬਾਈ ਕੋਈ ਨਹੀਂ, ਉਹ ਤਾਂ ਅੰਬਰਾਂ ਉੱਤੇ ਉੱਗੀ ਵੇਲ ਹੈ, ਮੈਂ ਉਹਨੂੰ ਨਹੀਂ ਪਾ ਸਕਦਾ। ਮੈਂ ਤਾਂ ਆਪਣੇ ਹੱਥੀਂ ਮੁਹੱਬਤਾਂ ਦਾ ਦੀਵਾ ਬਾਲ ਕੇ ਖਲੋਤਾ ਹੀ ਸੀ, ਸਮਾਜ ਦੀ ਮਰਿਆਦਾ ਨੇ ਫੂਕ ਮਾਰ ਕੇ ਬੁਝਾ ਦਿੱਤਾ। ਮੈਂ ਤਾਂ ਓਟ ਵੀ ਨਾ ਕਰ ਸਕਿਆ। ਰਹੀ ਗੱਲ ਰੂਪ ਦੀ, ਰੂਪ ਦੀ ਹਰ ਰਾਏ ਲਵਾਂਗੇ ਮੈਂ। ਮੁੰਡੇ ਨੂੰ ਹੱਕ ਹੈ ਤਾਂ ਲੜਕੀ ਨੂੰ ਕਿਉਂ ਨਹੀਂ? ਇਹ ਵੱਖਰੀ ਗੱਲ ਹੈ ਕਿ ਸਮਾਜ ਦੀ ਮਰਿਆਦਾ ਨਹੀਂ ਤੋੜਨਾ ਚਾਹੁੰਦਾ। ਹੁਣ ਰਾਜ ਸ਼ਾਇਦ ਕੁਝ ਠੀਕ ਹੋ ਰਿਹਾ ਸੀ। ਉਹਦੇ ਮਨ ਤੋਂ ਭਾਰ ਲਹਿ ਗਿਆ ਸੀ। ਅਸਲ ਵਿੱਚ ਕੁਲਵੰਤ ਤੇ ਰਾਜ ਦਾ ਉਮਰ ਦਾ ਦੋ ਸਾਲ ਦਾ ਹੀ ਫਰਕ ਹੈ ਤੇ ਇਹ ਦੋਸਤਾਂ ਵਾਂਗ ਵਿਚਰੇ ਹਨ। ਵਿਆਹ ਨੂੰ ਜ਼ਿੰਦਗੀ ਦਾ ਲਾਲ ਸ਼ਾਲੂ ਕਿਹਾ ਜਾਂਦਾ ਹੈ। ਇਸ ਸ਼ਾਲੂ ਵਿੱਚ ਭਾਵਨਾਵਾਂ ਦੀ ਸੁਗੰਧ ਹੁੰਦੀ ਹੈ। ਰਾਜ ਨੇ ਵੀ ਪੂਨਮਜੀਤ ਨੂੰ ਜ਼ਰੂਰ ਲਾਲ ਸ਼ਾਲੂ ਵਿੱਚ ਆਪਣੀ ਕਲਪਨਾ ਰਾਹੀਂ ਅਰਧਾਂਗਣੀ ਚਿਤਵ ਲਿਆ ਸੀ। ਫਿਰ ਛੇਤੀ ਪ੍ਰੀਤ ਪਟੋਲੇ ਤੇ ਮਖਮਲੀ ਸੁਪਨਿਆਂ ਦੀ ਕੋਮਲਤਾ ਦੇ ਸਾਕਾਰ ਹੋਣ ਦੀ ਅਸਲੀਅਤ ਦਾ ਗਲਾ ਘੁੱਟ ਦਿੱਤਾ ਸੀ। ਹੁਣ ਉਹ ਸ਼ਾਇਦ ਹਾਲਾਤਾਂ ਨਾਲ ਸਮਝੌਤਾ ਕਰੇਗਾ। ਪੂਨਮ ਨੂੰ ਕਿਵੇਂ ਭੁੱਲੇਗਾ? ਪੂਨਮ ਤਾਂ ਭੁੱਲਣ ਵਾਲੀ ਸ਼ਖਸੀਅਤ ਹੀ ਨਹੀਂ। ਪੂਨਮ ਤਾਂ ਉਹ ਕੁੜੀ ਹੈ ਜਿਹੜੀ ਉਸ ਦੀ ਜ਼ਿੰਦਗੀ ਵਿੱਚ ਤਮੰਨਾ ਬਣ ਕੇ ਆਈ। ਪੂਨਮ ਤਾਂ ਉਹਦੀ ਤਕਦੀਰ ਸੀ, ਖਿਆਲਾਂ ਦੀ ਖੁਸ਼ਬੂ ਸੀ, ਆਗਾਜ਼ ਦਾ ਆਰੰਭ ਸੀ। ਹੁਣ ਹੁਸਨ ਦਾ ਹਾਦਸਾ ਸੀ, ਰੂਹ ਦਾ ਮੇਲ ਸੀ, ਹੱਡੀਂ ਸੋਚਿਆ ਸੱਚ ਸੀ। ਉਹ ਤਾਂ ਹੁਣ ਛਲੇਡਾ ਹੋ ਗਈ, ਬਣ ਗਈ ਪੂਨਮ, ਇੱਕ ਪਰਛਾਵਾਂ ਬਣ ਗਈ। ਚੰਨ ਦੀ ਚਾਨਣੀ ਸੀ ਉਹ, ਆਏ ਕਿਵੇਂ ਮੇਰੇ ਨਾਲ ਹੋ ਸਕਦਾ। ਪਰ ਨਿੰਮੀ ਜਦ ਮਜਬੂਰੀਆਂ ਦੀ ਚਾਦਰ ਉੱਡ ਕੇ ਆਈ ਸੀ, ਜੋ ਪੂਨਮ ਨੇ ਭੇਜੀ ਸੀ, ਤਾਂ ਉਹਦੇ ਸਾਰੀ ਦੇਹ ਉੱਤੇ ਮਜਬੂਰੀਆਂ ਦੀ ਧੂੜ ਜਮਾ ਕੇ ਚਲੀ ਗਈ ਸੀ।